ਇਹਦਾ ਰਿਜ਼ਲਟ ਦੇਖਦੇ ਆਂ, ਦੇਖ।
ਲੈ ਆਹ ਲਾ ਹੁਣ ਭਰਾ।
ਹਾਂ, ਇੱਥੇ ਉੱਪਰ ਬੂਝੇ ਦੇ ਉੱਪਰ ਲਾਣੀ ਹੈ, ਜਿੰਨਾ ਚਣੇ ਦਾ ਦਾਣਾ ਓਨਾ ਇੰਨੀ।
ਬਸ ਇੰਨੀ ਲਾਉਣੀ ਹੈ?
ਹਾਂ।
ਬਸ ਐਂ ਲਾ ਕੇ ਛੱਡ ਦੇਣੀ ਹੈ।
ਹਾਂ, ਬਸ ਬਸ, ਹੱਥ ਨਾ ਲਗਾਓ ਜੀ।
ਅੱਛਾ, ਹੱਥ ਨਹੀਂ ਲਾਉਣਾ ਹੈ।
ਹਾਂ।
ਇਹਦਾ ਰਿਜ਼ਲਟ ਕਿੰਨੇ ਦਿਨ ਰਿਜ਼ਲਟ ਹੈ?
ਰਿਜ਼ਲਟ 1 ਮਹੀਨੇ ਦਾ ਇਹਨਾਂ।
ਇੱਕ ਮਹੀਨੇ ਦਾ ਵੀ ਇਹਦੇ ਵਿੱਚ ਮੱਛਰ ਨਹੀਂ ਆਉਂਦਾ ਕੋਈ?
ਹਾਂ, ਸਿਰਫ ਗੁਲਾਬੀ ਸੁੰਡੀ ਕੰਟਰੋਲ ਕਰੇਗੀ।
ਵੀ ਗੁਲਾਬੀ ਸੁੰਡੀ ਵੀ ਇਹਦੇ ਵਿੱਚ ਆਉਂਦੀ ਨਹੀਂ?
हाँ जी, कोनी, मादा सुंडी सोरा में नर ईं कानी आकर्षित हो, मैटिंग कोनी करता फिर वे आपस में।
ਠੀਕ ਹੈ, ਵੀ ਇੱਕ ਮਹੀਨੇ ਦਾ ਰਿਜ਼ਲਟ ਹੈ ਇਹਦਾ ਪੂਰਾ?
हाँ, 1 महीना।
ਇਹ ਕਿੰਨੇ ਦੀ ਟਿਊਬ ਆ?
ये 1250 की है फार्मर।
ਇੱਕ ਕਿੱਲੇ ਦੀ?
हाँ, 1 ਕਿੱਲੇ ਦੀ जी। आप एक ਬੂਝਾ लगा दी, 15 ਫੁੱਟ ਜਗ੍ਹਾ ਛੋੜ ਕੇ ਅਗਲਾ ਬੂਝਾ ਲਗਾ।
ਅੱਛਾ, ਇਸ ਤੋਂ ਵੀ 15 ਫੁੱਟ ਤੇ ਲਾਉਣੀ ਆ ਕੇ ਗਾਹਾਂ।
ਨਹੀਂ, ਇੱਕ ਬੂਝੇ ਤੇ ਹੋਰ ਨਿਸ਼ਾਨੀ ਲਾ ਲਾ।
ਕਿੰਨੀ ਹੋ ਗਈ ਆ? ਇੱਕ 15, ਬਸ ਇੰਨੀ ਕੁ।
15 ਫੁੱਟ ਅੰਦਾਜ਼ੋ ਹੱਥ ਲਗਾਣੀ ਹੈ।
ਵੀ ਲਾਉਣੀ ਬਸ ਕਣਕ ਦੇ ਦਾਣੇ ਜਿੰਨੀ ਹੈ।
ਇੰਨੀ ਲਾਣੀ।
ਇੱਕ ਚਣੇ ਦੇ ਦਾਣੇ ਜਿੰਨੀ ਲਾਉਣੀ ਹੈ।
ਹਾਂ, ਹਾਂ।
ਵੀ ਮੰਨ ਲਾ ਵੀ ਇਹਦੇ ਇੱਥੇ ਬੰਨੀ ਨਿਸ਼ਾਨੀ ਬੰਨ੍ਹ ਦੇ ਤੇ ਵੀ ਗੁਲਾਬੀ ਸੁੰਡੀ ਦੀ ਰੋਕਥਾਮ ਲਈ ਹੈ ਬਸ।
ਹਾਂ, ਬੂਝੇ ਤੇ ਬੂਝੇ की दूरी 15 ਫੁੱਟ और ਪਾੜੇ ਤੇ ਪਾੜੇ 7 ਫੁੱਟ है।
ਪਾੜੇ ਤੋਂ ਪਾੜਾ 7 ਫੁੱਟ।
ਲੈਣੋ ਕੋਈ?
ਬੂਝੇ ਤੇ ਬੂਝਾ 15 ਫੁੱਟ।
ਇਹਦੇ ਲਾਈ ਕੇ?
ਹਾਂ, ਲਾਈ ਆ, ਲਾ ਦੀ।
ਇਹਦੇ ਬੰਨੀ?
ਆ ਬੰਨ੍ਹ ਦੀ। ਇਹਦੇ ਨਿਸ਼ਾਨੀਆਂ ਲਾਉਣੇ। ਚੱਲ ਕੋਈ ਗੱਲ ਨਹੀਂ, ਧੰਨਵਾਦ ਭਰਾਵਾ ਤੇਰਾ। ਦੇਖਾਂਗੇ ਵੀ ਗੁਲਾਬੀ ਸੁੰਡੀ ਪੈਂਦੀ ਕਿ ਨਹੀਂ ਪੈਂਦੀ। ਫਿਰ ਗਾਂਹ ਨੂੰ ਤੇਰਾ ਨੰਬਰ ਦੇ ਦੇ ਤੇ ਉਹ ਕਰ ਕਰ ਲਾਂਗੇ ਤੇਰਾ ਸਾਰਾ।
ਇੱਥੇ ਲਾ ਦੇ, ਇੱਥੇ ਲਾ ਦੇ।
ਹੈਂ? ਇਹ ਗੁਲਾਬੀ ਸੁੰਡੀ ਇਹਦੇ ਵਿੱਚ ਆ ਦੇਖ ਲੈ, ਹੁਣ ਤੂੰ ਆਪ ਵੀ ਦੇਖ ਲੈ, ਫਲ ਇਹਦੇ ਇੱਕ ਵੀ ਬੂਝਾ ਲੱਗਿਆ, ਉਹ ਟਿੰਡੇ ਲੱਗਿਆ ਹੋਇਆ।
हाँ, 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 सही है जी।
ਠੀਕ ਹੈ ਨਾ? ਉਸ ਤੋਂ ਬਾਅਦ ਦੇਖ ਲਾਂਗੇ ਆਪਾਂ।
ਬਾਕੀ ਆਹ ਨਵੇਂ ਲੱਗੇ ਨਾ, ਪਤਾ ਲੱਗ ਜੂ ਹੌਲੀ ਹੌਲੀ।
ਹਾਂ, ਵੀ ਇਹਦੇ ਤੇ ਨਵੀਂ ਲੱਗੇ ਤਾਂ ਹੈ ਹੀ ਨਹੀਂ ਗਾ। ਇਹ ਆਪਾਂ ਗੁਲਾਬੀ ਸੁੰਡੀ ਵਾਸਤੇ ਹੀ ਹੈ ਇਹ। ਚਲੋ ਕੋਈ ਗੱਲ ਨਹੀਂ ਬਾਈ, ਧੰਨਵਾਦ ਭਰਾਵਾ ਤੇਰਾ।
ठीक है, ठीक है।
ਚੱਲ ਦੇਖਦੇ ਆ ਫਿਰ ਕੀ ਬਣਦਾ, ਹੈਂ, ਰਿਜ਼ਲਟ ਆਉਂਦਾ।